ਜ਼ਿੰਦਗੀ ਦੇ ਵਿੱਚ ਯਾਦ ਰੱਖਿਓ ਗੁਰਮੁਖੋ, ਫਲ ਜਿਹੜੇ ਆ ਉਹ ਦੋ ਆਗੇ, ਕਰਮ ਅਨੇਕ ਹੈਗੇ ਆ। ਕਰਮ ਜਿਹੜੇ ਆ ਲੱਖਾਂ ਗੇ, ਫਲ ਦੋ ਹੈਗੇ ਆ। ਮਹਾਰਾਜ ਜੀ ਦੀ ਬਾਣੀ ਦਾ ਆਖਣਾ, ਮੈਂ ਕੀਏ ਕਰਮ ਅਨੇਕਾ, ਕਿ ਪਰਮਾਤਮਾ ਮੈਂ ਤਰ੍ਹਾਂ ਤਰ੍ਹਾਂ ਦੇ ਕਰਮ ਕੀਤੇ, ਪਰ ਕਰਨ ਦੇ ਨਾਲ ਤੂੰ ਨਹੀਂ ਮਿਲਿਆ ਹੈਗਾ ਗਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਆਖਣਾ, ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ। ਧਰਤੀ ਜਿਹੜੀ ਆ, ਧਰਤੀ ਦੇ ਉੱਤੇ ਕਰਮ ਜਿਹੜੇ ਹੈਗੇ ਆ, ਹਰੇਕ ਜੀਵ ਜਿਹੜਾ ਗਾ ਉਹ ਕਰਮ ਨਹੀਂ ਕਰਦਾ ਹੈਗਾ ਗਾ। ਕੁਛ ਐਸੇ ਜੀਵ ਹੈਗੇ ਆ ਜਿਹੜੇ ਉਹ ਜੂਨੀ ਦੇ ਵਿੱਚ ਭੋਗਣ ਵਾਸਤੇ ਆਏ ਹੈਗੇ ਆ, ਪਰ ਕੁਛ ਕਰਨ ਵਾਸਤੇ ਆਏ ਹੈਗੇ। ਪਸ਼ੂ ਜਿਹੜੇ ਆ ਉਹ ਭੋਗਣ ਵਾਸਤੇ ਆਏ ਹੈਗੇ, ਕੁਛ ਕਰਨ ਵਾਸਤੇ ਨਹੀਂ ਆਏ ਹੈਗੇ। ਸਾਰੀ ਜ਼ਿੰਦਗੀ ਦੇ ਜਿਹੜੇ ਉਹਨਾਂ ਦੇ ਬੂਹੇ ਆ, ਉਹਨਾਂ ਦੀ ਜ਼ਿੰਦਗੀ ਦੇ ਜਿਹੜੇ ਦਰਵਾਜ਼ੇ ਹੈਗੇ ਆ, ਉਹ ਬੰਦ ਹੋ ਜਾਂਦੇ ਹੈਗੇ। ਵੀ ਜਿਨ੍ਹਾਂ ਦਰਵਾਜ਼ਿਆਂ ਦੇ ਰਾਹੀਂ ਇਹਨਾਂ ਦਾ ਵਿਕਾਸ ਹੋਵੇ, ਤਰੱਕੀ ਹੋਵੇ, ਉਹ ਬੰਦ ਹੋ ਗਏ ਹੈਗੇ। ਪਰ ਬੰਦਾ ਜਿਹੜਾ ਗਾ ਆਪਣੀ ਜ਼ਿੰਦਗੀ ਵਿੱਚ ਕਰਮ ਕਰ ਸਕਦਾ ਹੈਗਾ, ਕੁਛ ਬੀਜ ਸਕਦਾ ਹੈਗਾ ਗਾ। ਇਹ ਕਰਮ ਜੂਨੀ ਹੈਗੀ ਹੈ ਮਹਾਰਾਜ ਕਹਿੰਦੇ। ਪਿਛਲੇ ਭੋਗ ਜਿਹੜੇ ਆ ਭੋਗਣ ਲਈ ਤੂੰ ਆਇਆ ਹੈਗਾ ਗਾ, ਕੁਛ ਕਰਨ ਵਾਸਤੇ ਆਇਆ ਹੈਗਾ। ਜਿੱਥੇ ਵਿਕਾਸ ਜਿਹੜਾ ਕਰ ਸਕਦਾ ਹੈਗਾ ਗਾ, ਅੱਗੇ ਜਾ ਸਕਦਾ ਹੈਗਾ ਗਾ, ਦੁੱਖ ਸੁੱਖ ਫਲ ਹੈਗਾ ਗਾ। ਇਹ ਦੋ ਫਲ ਜਿਹੜੇ ਆ ਬੰਦਾ ਖਾਂਦਾ ਹੈਗਾ ਗਾ, ਕਦੇ ਦੁੱਖ ਦਾ ਫਲ ਖਾਂਦਾ ਗਾ, ਕਦੇ ਸੁੱਖ ਦਾ ਖਾਂਦਾ ਹੈਗਾ ਗਾ। ਅਸਲ ਦੇ ਵਿੱਚ ਇਹ ਦੋਨੋਂ ਹੀ ਫਲ ਹੈਗੇ, ਦੁੱਖ ਤੇ ਸੁੱਖ। ਕਰਮ ਜਿਹੜੇ ਆ ਅਨੇਕਾਂ ਹੈਗੇ। ਕਦੇ ਦੁੱਖ ਦਾ ਫਲ ਖਾਣਾ ਪੈਂਦਾ ਗਾ, ਕਦੇ ਸੁੱਖ ਦਾ ਫਲ ਜਿਹੜਾ ਉਹ ਖਾਣਾ ਪੈਂਦਾ ਹੈਗਾ ਗਾ। ਕਦੇ ਸੁੱਖ ਦਾ ਫਲ ਬੰਦਾ ਹੱਸਦਾ ਹੱਸਦਾ ਪਿਆਰਿਓ ਖਾ ਲੈਂਦਾ ਗਾ, ਤੇ ਜਿਹੜਾ ਦੁੱਖ ਵਾਲਾ ਫਲ ਹੁੰਦਾ ਬੰਦਾ ਕਹਿ ਲਈਏ ਵੀ ਰੋਂਦਾ ਪਿੱਟਦਾ ਖਾ ਲੈਂਦਾ ਹੈਗਾ, ਪਰ ਖਾਂਦਾ ਜ਼ਰੂਰ ਹੈਗਾ ਗਾ। ਕਹਿ ਦਈਏ ਵੀ ਕਦੇ ਬੰਦੇ ਦੀ ਝੋਲੀ 'ਚ ਦੁੱਖ ਪੈ ਜਾਂਦਾ ਗਾ, ਕਦੇ ਮਹਾਰਾਜ ਕਹਿੰਦੇ ਕਦੇ ਸੁੱਖ ਪੈ ਜਾਂਦਾ ਹੈਗਾ ਗਾ। ਤੇ ਬੰਦਾ ਜਿਹੜਾ ਗਾ ਮਹਾਰਾਜ ਕਹਿੰਦੇ ਵੀ ਹੁਣ ਦੁੱਖ ਵਾਸਤੇ, ਸੁੱਖ ਵਾਸਤੇ, ਗਮੀ ਉਦਾਸੀ ਵਾਸਤੇ, ਮਹਾਰਾਜ ਕਹਿੰਦੇ ਖੁਸ਼ੀ ਵਾਸਤੇ ਤੂੰ ਕਿਸੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਗਾ। ਜਾਂ ਕਹਿ ਦਈਏ ਤੇਰੇ ਮਾਂ-ਬਾਪ ਦੋਸ਼ੀ ਆ, ਤੇਰਾ ਪਰਿਵਾਰ ਦੋਸ਼ੀ ਹੈ, ਜਾਂ ਕਹਿ ਦਈਏ ਤੇਰਾ ਗਵਾਂਢੀ ਦੋਸ਼ੀ ਹੈਗਾ ਗਾ, ਵੀ ਸੰਸਾਰ ਵਿੱਚ ਤੇਰੇ ਮਿੱਤਰ ਦੋਸ਼ੀ ਹੈਗੇ ਆ। ਦੋਸ਼ੀ ਨਹੀਂ ਮਹਾਰਾਜ ਕਹਿੰਦੇ ਠਹਿਰਾਇਆ ਨਹੀਂ ਜਾ ਸਕਦਾ ਹੈਗਾ ਗਾ। ਤਬ ਜੇ ਮਹਾਰਾਜ ਤੋਂ ਪੁੱਛੀਏ ਵੀ ਦੋਸ਼ੀ ਕੌਣ ਹੈਗਾ ਮਹਾਰਾਜ, ਵੀ ਮੈਨੂੰ ਦੁੱਖ ਮਿਲਿਆ ਗਾ ਜਾਂ ਸੁੱਖ ਮਿਲ ਗਿਆ ਗਾ, ਤਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੱਸਦੇ ਹੈਗੇ ਆ ਵੀ ਦੋਸ਼ੀ ਜਿਹੜਾ ਗਾ ਕੋਈ ਪਰਿਵਾਰ ਦਾ ਮੈਂਬਰ ਨਹੀਂ ਹੈਗਾ ਗਾ, ਦੋਸ਼ੀ ਤੇਰੇ ਕਰਮ ਹੈਗੇ ਹੈਗੇ, ਜਿਨ੍ਹਾਂ ਕਰਕੇ ਤੈਨੂੰ ਦੁੱਖ ਆਇਆ ਗਾ ਤੇ ਜਿਨ੍ਹਾਂ ਕਰਕੇ ਤੈਨੂੰ ਸੁੱਖ ਮਿਲਣਾ ਹੈਗਾ। ਮਹਾਰਾਜ ਕਹਿੰਦੇ ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ।
ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਕਰਮਾਂ ਦੇ ਵਿੱਚੋਂ ਜਿਹੜਾ ਬਹੁਤ ਵਧੀਆ ਉੱਤਮ ਜਿਹੜਾ ਕਰਮ ਸੀਗਾ ਤੇ ਜਿਹਨੂੰ ਹਮੇਸ਼ਾ ਹੀ ਸੁੱਖ ਦੇ ਫਲ ਲੱਗਦੇ ਆ, ਉਹਨੂੰ ਰੱਬ ਦੀ ਯਾਦ ਕਹਿੰਦੇ ਆ, ਪਰਮਾਤਮਾ ਦੀ ਯਾਦ ਹੈਗੀ, ਪਰਮਾਤਮਾ ਨੂੰ ਯਾਦ ਕਰਨਾ। ਪਰ ਉਹ ਜਿਹੜਾ ਕਰਮ ਸੀਗਾ ਮਹਾਰਾਜ ਕਹਿੰਦੇ ਭੁਲਾ ਦਿੱਤਾ ਹੈਗਾ, ਉਹ ਕਦੇ ਕੀਤਾ ਹੀ ਨਹੀਂ ਹੈਗਾ। ਸ਼ੁਭ ਕਰਮ ਜਿਹੜੇ ਆ, ਸਭ ਤੋਂ ਵਧੀਆ ਸ਼ੁਭ ਕਰਮ ਜਿਹੜਾ ਗਾ ਰੱਬ ਨੂੰ ਯਾਦ ਕਰਨਾ ਗਾ। ਸਭ ਤੋਂ ਅਸ਼ੁਭ ਕਰਮ ਕਿਹੜਾ ਗਾ? ਰੱਬ ਨੂੰ ਭੁਲਾਉਣਾ ਹੈਗਾ ਗਾ। ਜਿਵੇਂ ਕੋਈ ਭੁਲਾਉਂਦਾ ਗਾ ਤੇ ਮਹਾਰਾਜ ਕਹਿੰਦੇ ਜਦੋਂ ਹੀ ਰੱਬ ਭੁੱਲ ਗਿਆ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਸਰੀਰ ਦੇ ਰੋਗ ਹੋ ਗਏ, ਮਾਨਸਿਕ ਰੋਗ ਹੋ ਗਏ, ਸਮਾਜਿਕ ਹੋ ਗਏ, ਪਰਿਵਾਰਕ, ਆਰਥਿਕ ਸਮੱਸਿਆਵਾਂ, ਮਹਾਰਾਜ ਕਹਿੰਦੇ ਸਾਰੀਆਂ ਆ ਕੇ ਬੰਦੇ ਨੂੰ ਚੁੰਬੜਦੀਆਂ ਨੇ। ਕਿਉਂ? ਕਿ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਰਮੇ ਹੋਏ RAM ਦੇ ਨਾਲੋਂ ਵਿਛੋੜਾ ਹੋ ਗਿਆਗਾ, ਪਰਮਾਤਮਾ ਦੇ ਨਾਲੋਂ ਟੁੱਟ ਗਿਆਗਾ, ਉਹਦੇ ਜਾਪ ਨਾਲੋਂ ਟੁੱਟਿਆ, ਉਹਦੀ ਯਾਦ ਨਾਲੋਂ ਟੁੱਟ ਗਿਆਗਾ। ਅਨੰਤ ਜਨਮਾਂ ਦਾ ਵਿਛੋੜਾ ਤੈਨੂੰ ਬੰਦਿਆ ਨਸੀਬ ਹੋਇਆਗਾ, ਭਾਵ ਕਿ ਹੁਣ ਜੰਮਣਾ ਤੇ ਮਰਨਾ ਪਊਗਾ। ਦੁੱਖ ਜਿਹੜੇ ਆ ਬੰਦਾ ਆਪ ਹੀ ਪਿਆਰਿਓ ਸਹੇੜਦਾਗਾ ਕਿ ਖਿਨਮੇ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਜਿੰਨੇ ਵੀ ਪਦਾਰਥ ਸੀਗੇ ਉਹਨਾਂ ਨੂੰ ਤੂੰ ਭੋਗਿਆ ਹੈਗਾ, ਰਸਦਾਇਕ ਸੀਗੇ ਤੇ ਤੂੰ ਖਾਂਦਾ ਰਿਹਾਗਾ, ਭੋਗਦਾ ਰਿਹਾ ਹੈਗਾਗਾ, ਸਰੀਰ ਦਾ ਤਿਆਗ ਹੋ ਗਿਆਗਾ, ਸਾਰੀ ਕੁੜੱਤਣ ਜਿਹੜੀ ਹੈ ਸਾਹਮਣੇ ਆ ਗਈ ਹੈਗੀ ਖਿਣ ਦੇ ਵਿੱਚ। ਜਿਹੜੇ ਕੱਲ੍ਹ ਤੱਕਰ ਮਿੱਠੇ ਸੀਗੇ ਅੱਜ ਕੌੜੇ ਹੋ ਗਏ ਹੈਗੇ। ਉਹ ਅਸਲੀਅਤ ਜਿਹੜੀ ਹੈ ਤੇਰੇ ਸਾਹਮਣੇ ਆ ਗਈ ਹੈਗੀ, ਫਲ ਸਾਹਮਣੇ ਆ ਗਿਆ ਹੈਗਾ ਕਿ ਦੁੱਖ ਹੀ ਦੁੱਖ ਹੈਗਾ। ਮਹਾਰਾਜ ਕਹਿੰਦੇ ਵਿੱਚ ਨਾ ਕੋਈ ਕਰ ਸਕੇ ਕਿਸ ਥੈ ਰੋਵੈ ਰੋਜ਼। ਹੁਣ ਕਿਹਦੇ ਅੱਗੇ ਰੋਵੇਂ, ਕਿਹਨੂੰ ਆਖੇ ਤੇ ਕਿਹਦੇ ਅੱਗੇ ਫਰਿਆਦ ਕਰੇ ਰੋਜ਼-ਰੋਜ਼। ਵਿਚੋਲਾ ਜਿਹੜਾ ਗਾ ਉਹ ਕੋਈ ਨਹੀਂ ਬਣ ਸਕਦਾਗਾ। ਦਰਅਸਲ ਪਰਮਾਤਮਾ ਨਾਲ ਮਿਲਾਉਣ ਵਾਲਾ ਬੰਦਿਆ ਤੇਰਾ ਕਰਮ ਹੀ ਹੈਗਾ ਗਾ। ਪਰਮਾਤਮਾ ਨਾਲ ਕਰਮ ਐਸੇ ਬੰਦੇ ਨੇ ਕੀਤੇ ਹੁੰਦੇ ਆ ਵੀ ਉਹਦੇ ਨਾਲੋਂ ਦੂਰੀ ਜਿਹੜੀ ਆ ਰੱਬ ਨਾਲੋਂ ਵੱਧ ਗਈ ਹੈਗੀ ਹੈ, ਅੱਗੇ ਨਹੀਂ ਚੱਲ ਸਕਦਾ ਹੈਗਾ। ਕਰਮ ਐਸੇ ਵੀ ਹੁੰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਕਰਮੀ ਆਪੋ ਆਪਣੀ। ਕਰਮ ਜਿਹੜੇ ਹੁੰਦੇ ਆ ਬੰਦੇ ਨੂੰ ਰੱਬ ਨਾਲ ਜੋੜਦੇ ਵੀ ਆ, ਕਰਮ ਐਸੇ ਵੀ ਹੁੰਦੇ ਆ ਰੱਬ ਨਾਲੋਂ ਤੋੜ ਵੀ ਦਿੰਦੇ ਹੈਗੇ। ਅਸ਼ੁਭ ਕਰਮ ਕੀ ਆ? ਪਰਮਾਤਮਾ ਦੇ ਨਾਲੋਂ ਬੰਦੇ ਦਾ ਮੂੰਹ ਮੁੜ ਜਾਣਾ। ਤੇ ਚੰਗਾ ਕਰਮ ਇਹੀ ਹੈ ਵੀ ਰੱਬ ਵਾਲੇ ਪਾਸੇ ਬੰਦੇ ਦਾ ਮੂੰਹ ਹੋ ਜਾਣਾ।
ਉਹ ਸ਼ੁਭ ਕਰਮ ਜਿਹੜੇ ਹੈਗੇ ਆ, ਉਹ ਇਹੀ ਹੁੰਦੇ ਆ, ਪਰਮਾਤਮਾ ਦੀ ਯਾਦ ਜਿਹੜੀ ਉਹ ਮਿਟਦੀ ਹੈਗੀ। ਸਭ ਤੋਂ ਵਧੀਆ ਕੰਮ ਜਿਹੜਾ ਗਾ ਪਰਮਾਤਮਾ ਨੂੰ ਯਾਦ ਕਰਨਾ ਹੈਗਾ। ਸ਼ੁਭ ਕਰਮ ਜਿਹੜੇ ਆ ਆਪਣੇ ਆਪ ਆ ਜਾਂਦੇ ਜਦੋਂ ਕੋਈ ਪਰਮਾਤਮਾ ਨੂੰ ਯਾਦ ਕਰਦਾ ਗਾ। ਦੇ ਸ਼ਿਵਾ ਵਰ ਮੋਹਿ ਇਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੂ। ਹੇ ਪਰਮਾਤਮਾ, ਤੂੰ ਬਖਸ਼ਿਸ਼ ਕਰ ਦੇ, ਰਹਿਮਤ ਕਰ, ਹਰ ਵਕਤ ਕੀ ਕਰਾਂ, ਸ਼ੁਭ ਕਰਦਾ ਰਹਾਂ, ਚੰਗੇ ਕਰਮ ਕਰਦਾ ਰਵਾਂ, ਕਿਉਂਕਿ ਸ਼ੁਭ ਕਰਮ ਜਿਹੜੇ ਆ ਪਰਮਾਤਮਾ ਤੇਰੇ ਨੇੜੇ ਲੈ ਕੇ ਜਾਂਦੇ ਹੈਗੇ ਆ। ਸ਼ੁਭ ਕਰਮਾਂ ਦੇ ਨਾਲ ਪਰਮਾਤਮਾ ਆਪ ਜੀ ਦਾ ਮਿਲਾਪ ਹੁੰਦਾ ਹੈਗਾ। ਮਹਾਰਾਜ ਕਹਿੰਦੇ ਕੀਤੇ ਹੋਏ ਕਰਮਾਂ ਦੇ ਅਨੁਸਾਰ ਹੀ ਬੰਦੇ ਦੀ ਪ੍ਰਾਲਬਧ ਬਣਦੀ ਹੈਗੀ, ਕਿਉਂਕਿ ਕੀਤੇ ਹੋਏ ਕਰਮਾਂ ਦੇ ਵਿੱਚੋਂ ਹੀ ਫੁੱਲ ਨਿਕਲਦੇ ਹੈਗੇ, ਫਲ ਨਿਕਲਦੇ ਹੈਗੇ। ਇਸ ਕਰਕੇ ਮਹਾਰਾਜ ਕਹਿੰਦੇ ਸਭ ਤੋਂ ਸ਼ੁਭ ਕਰਮ ਆ ਵੀ ਸਤ ਸੰਗਤ ਦੇ ਵਿੱਚ ਜਾਇਆ ਕਰ, ਚੱਲਦਾ ਰਵੇ ਸਤ ਸੰਗਤ, ਰੱਬ ਦੀ ਯਾਦ ਜਿਹੜੀ ਆ ਉਹ ਆਉਂਦੀ ਰਵੇ, ਸਤ ਪਰਮਾਤਮਾ ਦਾ ਚਿੰਤਨ ਚੱਲਦਾ ਰਵੇ, ਸਾਰੀਆਂ ਚਿੰਤਾਵਾਂ ਦਾ ਅੰਤ ਹੋ ਜਾਂਦਾਗਾ, ਸਾਰੇ ਦੁੱਖਾਂ ਦਾ ਅੰਤ ਮਹਾਰਾਜ ਕਹਿੰਦੇ ਹੋ ਜਾਂਦਾਗਾ। ਸਤਿਗੁਰੂ ਰਹਿਮਤ ਕਰਨ।